ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਸਾਹਮਣੇ ਨਿਕਲ ਕੇ ਆ ਰਹੀ ਹੈ। ਸਾਲ 2025 ਦੇ ਵਿੱਚ ਕੈਬਨਿਟ ਦੀ ਪਹਿਲੀ ਮੀਟਿੰਗ 13 ਫਰਵਰੀ ਨੂੰ ਹੋਈ ਸੀ, ਜਿਹਦੇ ਵਿੱਚ ਬਹੁਤ ਹੀ ਵੱਡੇ ਫੈਸਲੇ ਲਏ ਗਏ ਸੀ। ਇੱਕ ਸਾਰਿਆਂ ਦੇ ਨਾਲ ਇੱਕ ਵੱਡਾ ਫੈਸਲਾ ਜਿਹੜਾ ਹੈ, ਮੁਲਾਜ਼ਮਾਂ ਦਾ ਜਿਹੜਾ 5.5 ਸਾਲਾਂ ਦਾ ਬਕਾਏ ਦੇ ਉੱਪਰ ਕੈਬਨਿਟ ਦੀ ਮੋਹਰ ਜਿਹੜੀ ਹੈ ਲੱਗ ਗਈ ਸੀ। ਨਾਲ ਹੀ ਇੱਕ ਪੱਤਰ ਵੀ ਜਾਰੀ ਕਰ ਦਿੱਤਾ ਗਿਆ ਹੈ। ਪੱਤਰ ਕੀ ਹੈ, ਇਸ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਜੋ ਪੱਤਰ ਜਾਰੀ ਕੀਤਾ ਗਿਆ, ਉਸ ਦੀ ਪੂਰੀ ਡਿਟੇਲ ਦੱਸਾਂਗੇ।
ਤਾਂ ਹਾਂਜੀ ਦੋਸਤੋ, Arrears of revised pay pension, family pension, leave encashment from 1/1/2016 ਤੋਂ 30/6/2021 ਤੋਂ ਦਾ ਜਿਹੜਾ State Government Employees Pension, Family Pension ਔਰ ਜਿਹੜਾ 6 ਪੰਜਾਬ ਪੇ ਕਮਿਸ਼ਨ ਦੇ ਪੰਜਾਬ ਸਰਕਾਰ ਵਿੱਤ ਵਿਭਾਗ ਵੱਲੋਂ ਪਰਸੋਨਲ ਸ਼ਾਖਾ 1 ਜੀ ਦੇ ਹੁਕਮ ਦੇ ਨੰਬਰ 3/1/2021 ਦੇ ਮਿਤੀ 18/2/2025 ਦੇ ਸਬੰਧ ਦੇ ਵਿੱਚ ਜਿਹੜਾ ਉਪਰੋਕਤ ਵਿਸ਼ੇ ਸੰਬੰਧੀ ਜਿਹੜਾ ਪੰਜਾਬ ਸਰਕਾਰ ਵਿੱਤ ਵਿਭਾਗ ਪਰਸੋਨਲ ਸ਼ਾਖਾ ਦੇ ਵੱਲੋਂ ਜਿਹੜੀ ਹੈ ਜਾਰੀ ਹਦਾਇਤ ਦੀ ਕਾਪੀ ਭੇਜਣ ਦੇ ਲਈ ਲਿਖਿਆ ਜਾਂਦਾ ਹੈ ਕਿ ਇਹਨਾਂ ਹੁਕਮਾਂ ਦੀ ਪਾਲਣਾ ਕਰਦੇ ਹੋਏ, ਆਪਣੇ ਅਧੀਨ ਕੰਮ ਕਰਦੇ ਹੋਏ ਅਤੇ ਰਿਟਾਇਰ ਹੋਏ ਅਧਿਕਾਰੀ ਅਤੇ ਕਰਮਚਾਰੀ ਦੇ ਬਣਦੇ ਏਰੀਅਰ ਸਮੇਂ ਸਿਰ ਡਰਾਅ ਕਰਵਾਉਣ ਯਕੀਨੀ ਬਣਾਏ ਜਾਣ। ਜੇਕਰ ਭਵਿੱਖ ਦੇ ਵਿੱਚ ਕਿਸੇ ਵੀ ਕਰਮਚਾਰੀ ਰਿਟਾਇਰ ਦੇ ਵੱਲੋਂ ਏਰੀਅਰ ਨਾ ਮਿਲਣ ਦੇ ਕਾਰਨ ਵਿਭਾਗ ਦਫ਼ਤਰ ਨੂੰ ਕਿਸੇ ਜਿਹੜੀ ਕਾਨੂੰਨੀ ਔਕੜ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ ਹੈ, ਤਾਂ ਇਸ ਦੀ ਜਿਹੜੀ ਮੋਰਲ ਜ਼ਿੰਮੇਵਾਰੀ ਸੰਬੰਧਿਤ ਡੀਡੀਓ ਨੂੰ ਜਿਹੜੀ ਦੀ ਹੋਵੇਗੀ। ਸੋ ਦੋਸਤੋ, ਇਹ ਸੀ ਅੱਜ ਦਾ ਬਹੁਤ ਹੀ ਖਾਸ ਜਿਹੜਾ ਹੈ ਪੱਤਰ ਜਾਰੀ ਕੀਤਾ ਗਿਆ ਹੈ ਪੰਜਾਬ ਸਰਕਾਰ ਵਿੱਤ ਵਿਭਾਗ ਦੇ ਵੱਲੋਂ, ਜੋ ਤੁਹਾਡੇ ਨਾਲ ਸਾਂਝਾ ਕੀਤਾ ਹੈ। ਇਸ ਦੇ ਸੰਬੰਧ ਕੋਈ ਵੀ ਨਵੀਂ ਅਪਡੇਟ ਆਉਂਦੀ, ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ ਜੀ।